ਵੋਟ ਕਿਸ ਨੂੰ ਪਾਈਏ, ਇਹ ਵੀ ਮੁੱਦਾ ਬੜਾ ਅਹਿਮ ਹੈ। ਪਿਆਰੇ ਵੀਰੋ ਅਤੇ ਭੈਣੋ, ਜਿਹੜੀ ਵੋਟ ਹੁੰਦੀ ਹੈ, ਉਹ ਹਰ ਇੱਕ ਦਾ ਆਪਣਾ ਆਪਣਾ ਅਧਿਕਾਰ ਹੁੰਦੀ ਹੈ। ਹਰ ਇੱਕ ਨਾਗਰਿਕ ਦਾ ਆਪਣਾ ਆਪਣਾ ਅਧਿਕਾਰ ਹੈ। ਵੋਟ ਨਾ ਕਿਸੇ ਨੂੰ ਲਾਲਚ ਵੱਸ ਹੋ ਕੇ ਪਾਉਣੀ ਚਾਹੀਦੀ ਹੈ, ਨਾ ਕਿਸੇ ਤੋਂ ਡਰ ਕੇ ਪਾਉਣੀ ਚਾਹੀਦੀ ਹੈ, ਨਾ ਕਿਸੇ ਅੱਗੇ ਆਪਣੀ ਜ਼ਮੀਰ ਵੇਚ ਕੇ ਵੋਟ ਪਾਉਣੀ ਚਾਹੀਦੀ ਹੈ, ਜਿਵੇਂ ਅੱਜ ਕੱਲ੍ਹ ਲੀਡਰ ਲੋਕ ਕਰਦੇ ਨੇ। ਬੋਤਲਾਂ ਵੰਡ ਕੇ ਤੁਹਾਡੀਆਂ ਵੋਟਾਂ ਖਰੀਦਦੇ ਨੇ, ਪੈਸੇ ਦੇ ਦੇ ਕੇ ਵੋਟਾਂ ਖਰੀਦਦੇ ਨੇ, ਤੁਹਾਨੂੰ ਨੌਕਰੀਆਂ ਦੇ ਲਾਲਚ ਦੇ ਦੇ ਕੇ ਵੋਟਾਂ ਖਰੀਦਦੇ ਨੇ, ਪਰ ਮਿਲਦੀ ਕਿਸੇ ਨੂੰ ਨਹੀਂ ਨੌਕਰੀ। ਨੌਕਰੀਆਂ ਦੇ ਲਾਲਚ ਦਿੰਦੇ ਨੇ। ਜਦੋਂ ਤੁਸੀਂ ਕਿਸੇ ਲਾਲਚ ਵੱਸ ਹੋ ਕੇ ਕਿਸੇ ਅੱਗੇ ਜ਼ਮੀਰ ਵੇਚ ਕੇ ਵੋਟਾਂ ਪਾਉਂਦੇ ਹੋ, ਫਿਰ ਕਹਿਣਾ ਪੈਣਾ ਏ ਕਿ ਲੱਖ ਦੀ ਲਾਹਨਤ ਹੈ, ਲੱਖ ਦੀ ਲਾਹਨਤ ਹੈ। ਵੋਟ ਸਿਰਫ ਤੁਹਾਡੀ ਆਪਣੀ ਮਰਜ਼ੀ ਹੈ। ਵੋਟ ਤੁਹਾਡੀ ਰੂਹ ਦੀ ਅਤੇ ਜ਼ਮੀਰ ਦੀ ਆਵਾਜ਼ ਹੁੰਦੀ ਹੈ ਲੋਕੋ। ਵੱਡੇ ਵੱਡੇ ਲੀਡਰ ਅੱਜ ਤੱਕ ਅਸੀਂ ਝੂਠੀਆਂ ਸੌਹਾਂ ਖਾਂਦੇ ਦੇਖੇ ਨੇ। ਵੱਡੇ ਵੱਡੇ ਲੀਡਰ ਅੱਜ ਤੱਕ ਝੂਠੇ ਵਾਅਦੇ ਕਰਦੇ ਵੇਖੇ ਨੇ। ਜਦੋਂ ਹੀ ਵੋਟਾਂ ਲੰਘ ਜਾਂਦੀਆਂ ਨੇ, ਨਾ ਕੋਈ ਜਿੱਤਣ ਵਾਲਾ ਲੀਡਰ ਦਿਸਦਾ ਹੈ ਅਤੇ ਨਾ ਹਾਰਨ ਵਾਲਾ। ਲੀਡਰਾਂ ਨੂੰ ਵੀ ਬੇਨਤੀ ਹੈ, ਭਰਾਵੋ, ਲੋਕਾਂ ਨਾਲ ਵਾਅਦੇ ਕਰਦੇ ਹੋ, ਪੂਰੇ ਕਰਿਆ ਕਰੋ, ਪੂਰੇ ਕਰਿਆ ਕਰੋ। ਨਹੀਂ ਤੁਹਾਨੂੰ ਰੱਬ ਨੇ ਨਾ ਤਾਂ ਇਹ ਜੱਗ ਵਿੱਚ ਜਗ੍ਹਾ ਦੇਣੀ ਹੈ ਅਤੇ ਨਾ ਹੀ ਆਪਣੀ ਦਰਗਾਹ ਵਿੱਚ। ਜਿਹੜੇ ਵਾਅਦੇ ਕਰਦੇ ਹੋ, ਉਹ ਪੂਰੇ ਕਰਿਆ ਕਰੋ ਲੋਕਾਂ ਦੇ। ਤੁਸੀਂ ਆਪਣਾ ਫਾਇਦਾ ਕੱਢਦੇ ਹੋ, ਫਿਰ 5 ਸਾਲ ਤੁਹਾਡੀਆਂ ਬੂਥੀਆਂ ਨਹੀਂ ਦਿਸਦੀਆਂ।
ਕਿਰਪਾ ਕਰਕੇ ਜਿਵੇਂ ਲੋਕਾਂ ਕੋਲੋਂ ਵੋਟਾਂ ਮੰਗਣ ਲਈ ਪਿੱਛੇ ਪਿੱਛੇ ਫਿਰਦੇ ਹੋ ਨਾ, ਉਵੇਂ ਲੋਕਾਂ ਦੇ ਦੁੱਖ ਸੁੱਖ ਵੀ ਸੁਣਿਆ ਕਰੋ। ਫਿਰ ਤੁਸੀਂ ਉਹਨਾਂ ਦੀ ਹੀ ਸਪੋਰਟ ਕਰਦੇ ਹੋ। ਲੀਡਰੋ, ਧਿਆਨ ਨਾਲ ਸੁਣੋ, ਜਿਹੜੇ ਤੁਹਾਡੇ ਵੋਟਰ ਹੁੰਦੇ ਨੇ ਜਾਂ ਤੁਹਾਡੇ ਖਾਸਮ ਖਾਸ ਬੰਦੇ ਹੁੰਦੇ ਨੇ, ਐਸੇ ਵਿਤਕਰੇ ਰੱਬ ਦੇ ਦਰ ਤੇ ਕਦੇ ਭੁੱਲ ਕੇ ਵੀ ਨਹੀਂ ਬਖਸ਼ੇ ਜਾਂਦੇ। ਤੇ ਵੋਟਰਾਂ ਨੂੰ ਵੀ ਬੇਨਤੀ ਹੈ ਕਿ ਐਵੇਂ ਨਾ ਲਾਲਚ ਵੱਸ ਹੋ ਕੇ ਜਾਂ ਕਿਸੇ ਲੀਡਰ ਦੇ ਡਰ ਨਾਲ ਵੋਟਾਂ ਪਾ ਦਿਆ ਕਰੋ। ਵੋਟ ਪਾਉਣਾ ਤੁਹਾਡਾ ਆਪਣਾ ਜ਼ਮੀਰ ਹੁੰਦਾ ਹੈ। ਵੋਟ ਤੁਹਾਡੀ ਆਤਮਾ ਦੀ ਆਵਾਜ਼ ਹੁੰਦੀ ਹੈ। ਸੋਚ ਸਮਝ ਕੇ ਪਾਇਆ ਕਰੋ ਵੋਟਾਂ। ਦਿਮਾਗਾਂ ਨੂੰ ਖੋਲ੍ਹੋ, ਦਿਮਾਗ ਖੋਲ੍ਹ ਕੇ ਵੋਟ ਪਾਇਆ ਕਰੋ, ਬੰਦ ਕਰਕੇ ਨਹੀਂ। ਤੁਸੀਂ ਲਾਲਚ ਵੱਸ ਹੋ ਕੇ, ਪੈਸੇ ਦੇ ਲਾਲਚ ਨੂੰ, ਬੋਤਲਾਂ ਦੇ ਲਾਲਚਾਂ ਨੂੰ ਦਿਮਾਗ ਬੰਦ ਕਰਕੇ ਵੋਟਾਂ ਪਾਉਂਦੇ ਹੋ, ਫਿਰ ਸਾਰੀ ਜ਼ਿੰਦਗੀ ਪਛਤਾਉਂਦੇ ਹੋ। 5 ਸਾਲ ਲਈ ਤੇ ਫਿਰ ਮੂੰਹ ਨਹੀਂ ਦਿਸਦੇ। ਇਸ ਲਈ ਵੀਰਾਂ, ਭੈਣਾਂ, ਮਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਦਿਮਾਗ ਖੋਲ੍ਹ ਕੇ ਵੋਟਾਂ ਪਾਵੋ ਔਰ ਭੁੱਲ ਕੇ ਵੀ ਲਾਲਚ ਵੱਸ ਹੋ ਕੇ ਜਾਂ ਕਿਸੇ ਦੇ ਮਗਰ ਲੱਗ ਕੇ ਵੋਟਾਂ ਨਾ ਪਾਇਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।